ਇਹ ਜੀ ਵੱਖ-ਵੱਖ ਥਾਣਿਆਂ ਦੇ ਮਸਲੇ ਆ ਜ਼ਿਲ੍ਹੇ ਤਰਨਤਾਰਨ ਦੇ, ਜੋ ਕਿ ਪ੍ਰਸ਼ਾਸਨ ਨੇ ਉਹਨਾਂ ਦੇ ਉੱਤੇ ਨਾ ਬਹੁਤ ਹੀ ਨਾਕਾਮੀ ਵਰਤੀ ਆ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਭਾਵੇਂ ਸ਼ਹੀਦਾਂ ਦੇ ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਖਾੜਕੂ ਭਾਵੇ। ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਸ੍ਰੀ ਮਾਨ ਸੰਤ ਗਿਆਨੀ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਕਮਾਈ ਨੂੰ ਭਾਵੇ।
ਇਹ ਤੇ ਵੇਖੋ ਜਨਾਬ, ਇੱਧਰ ਵੇਖੋ, ਬੰਦੇ ਸਾਡੇ ਕਿੰਨੀ ਵਾਰੀ ਆਏ ਤੇ ਕਿੰਨੀ ਇਹਨਾਂ ਗੇੜੇ ਮਾਰੇ ਤੁਹਾਡੇ ਵੱਲ, ਕਿਸੇ ਪ੍ਰਸ਼ਾਸਨ ਵਾਲੇ ਨੇ ਇਹਨਾਂ ਦੀ ਗੱਲ ਨਹੀਂ ਸੁਣੀ। ਜੇ ਥਾਣੇ 'ਚ ਜਾਂਦੇ ਤੇ ਉਹ ਵੀ ਅਗਲੇ ਐਸਐਚਓ ਸਾਹਿਬ ਲਾਰਾ ਲਾ ਦਿੰਦੇ ਆ। ਐਸਐਸਪੀ ਸਾਹਿਬ ਨੂੰ ਮਿਲੇ, ਡੀਐਸਪੀ ਹੈੱਡਕੁਆਟਰ ਨੂੰ ਮੇਰੇ ਖਿਆਲ 'ਚ ਮਿਲੇ, ਐਸਪੀ ਹੈੱਡਕੁਆਟਰ ਨੂੰ, ਉਹਨਾਂ ਨੇ ਵੀ ਲਾਰਿਆਂ ਬੁੱਤਿਆਂ ਦੀ ਟਾਈਮ ਲੰਘਾਤਾ। ਪੰਜ ਤਰੀਕ ਦਾ ਧਰਨੇ ਦਾ ਟਾਈਮ ਸੀ, ਇਹਨਾਂ ਨੇ ਟਾਈਮ ਲੈ ਲਿਆ ਪ੍ਰਸ਼ਾਸਨ ਨੇ, ਆਪਾਂ ਟਾਈਮ ਗਾਂਹ ਪਾ ਦਿੱਤਾ ਤੇ ਅੱਜ ਅੱਠ ਤਰੀਕ ਤੱਕ ਕੋਈ ਮਸਲਾ ਨਹੀਂ ਹੱਲ ਹੋਇਆ, ਨਾ ਕਿਸੇ ਨੇ ਇਹਨਾਂ ਨੂੰ ਫੋਨ ਕੀਤਾ ਤੇ ਨਾ ਕੋਈ ਮਸਲਾ ਹੱਲ ਹੋਇਆ। ਬੱਚਾ ਹੋ ਗਿਆ, ਲੜਾਈਆਂ ਝਗੜੇ ਹੁੰਦੇ ਆ, ਕੋਈ ਗੱਲ ਨਹੀਂ, ਪਰ ਜਨਾਨੀ ਦਾ ਕੀ ਮਤਲਬ ਆ ਵਿੱਚ ਪਾਉਣ ਦਾ?
ਕੋਈ ਨਹੀਂ, ਉਹ ਜਿਹੜਾ ਹੈਗਾ ਆਪਾਂ ਉਹ
ਤੇ ਦੂਜੇ ਤਾਂ ਉਹ ਜੀ ਕਿਹੜੇ ਜੇ ਟਾਈਮ ਦੱਸੋ ਸਾਨੂੰ।
ਟਾਈਮ ਪੁੱਛ ਲਓ ਨਾ, ਟਾਈਮ ਦਾ ਕਿਹੜੇ ਵੇਲੇ ਹੁੰਦਾ ਸਾਡਾ?
ਆਪਾਂ ਪਤਾ ਗੱਲ ਕੀ, ਸਾਡੇ ਕੋਲ ਰੋਜ਼ ਸਾਡੇ ਬੰਦੇ ਹੁੰਦੇ ਜੇ ਜ਼ਿਆਦਾ ਮਜ਼ਦੂਰ ਦਿਹਾੜੀਦਾਰ, ਅਸੀਂ ਇਹਨਾਂ ਦੀਆਂ ਦਿਹਾੜੀਆਂ ਬਣਾ ਕੇ ਲਿਆਉਂਦੇ ਜੇ ਵਿਚਾਰਿਆਂ ਦੀਆਂ। ਸਾਡੇ ਕੋਲ ਬੰਦੇ ਇਹ ਨਹੀਂ ਵੀ ਕਿਸਾਨਾਂ ਵਾਂਗੂ ਵੀ ਸਾਡੇ ਕੋਲ ਬੰਦੇ ਵੀ ਹਫ਼ਤਾ ਹਫ਼ਤਾ ਅਸੀਂ ਬੈਠੇ ਰਵਾਂਗੇ ਵੀ ਚਲੋ ਮਗਰ ਝੋਨਾ ਪੱਕ ਜਾਣਾ ਇਹਨਾਂ ਨੂੰ ਤੇ ਮੁੜ ਕੇ ਉਹ ਕਮਾਉਣਾ ਤੇ ਉਹ ਹੀ ਖਾਣਾ ਇਹਨਾਂ ਨੇ। ਅਸੀਂ ਤੇ ਜਦੋਂ ਆਉਣਾ ਨਾ ਅਸੀਂ ਪੂਰੇ ਗਰਮ ਹੋ ਕੇ ਆਉਣਾ ਤੇ ਜਾਮ ਕਰ ਦੇਣਾ ਆਉਂਦੇ।
ਮੇਨ ਸਰ ਇਹ ਹੁੰਦਾ ਹੈ ਕਿ ਇੱਕ ਸਮਾਂ ਮੁਕੱਰਰ ਕੀਤਾ ਜਾਂਦਾ ਹੈ ਕਿ ਇੰਨੇ ਸਮੇਂ 'ਚ ਤੁਹਾਨੂੰ ਆਹ ਚੀਜ਼ ਦਾ ਮਸਲਾ ਹੱਲ ਤੁਹਾਡੇ ਟੇਬਲ 'ਤੇ ਆਵੇ, ਪਰ ਜਦੋਂ ਬਾਰ-ਬਾਰ ਬੁਲਾ ਕੇ ਅਸੀਂ ਕਿਸੇ ਨੂੰ ਕਹਿੰਦੇ ਹਾਂ ਕਿ ਪੰਜ ਤਰੀਕ ਨੂੰ ਆ ਜਾਇਓ।
ਹਾਂ, ਬੰਦੇ ਲੈ ਕੇ ਬੈਠੇ ਰਹੇ ਐਸਐਸਪੀ ਸਾਹਿਬ ਦੇ ਦਫ਼ਤਰ ਤੇ ਸ਼ਾਮਾਂ ਨੂੰ ਮੁੜ ਕੇ ਫੇਰ ਟਾਲ ਮਟੋਲਾ ਕਰਕੇ ਤੇ ਤੋਰਤਾ।
ਜਿਹੜਾ ਜੀ ਵੇਖੋ ਆਹ ਤੁਹਾਡਾ ਡੀਸੀ ਦਾ ਮਸਲਾ, ਇਹ ਤੇ ਜਲਦੀ ਤੋਂ ਜਲਦੀ ਜਿੰਨਾ ਹੋ ਸਕਦਾ ਕਰਵਾ ਦਿਆਂਗੇ। ਕਿਹੜਾ?
ਕਿਸ ਸੰਬੰਧੀ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਡੀਸੀ ਦਫ਼ਤਰ?
ਇਹ ਜੀ ਵੱਖ-ਵੱਖ ਥਾਣਿਆਂ ਦੇ ਮਸਲੇ ਆ ਜ਼ਿਲ੍ਹੇ ਤਰਨਤਾਰਨ ਦੇ, ਜੋ ਕਿ ਪ੍ਰਸ਼ਾਸਨ ਨੇ ਉਹਨਾਂ ਦੇ ਉੱਤੇ ਨਾ ਬਹੁਤ ਹੀ ਨਾਕਾਮੀ ਵਰਤੀ ਆ। ਪਹਿਲੋਂ ਸਾਨੂੰ ਪੰਜ ਤਰੀਕ ਦਾ ਟਾਈਮ ਦੇ ਦਿੱਤਾ ਵੀ ਅਸੀਂ ਧਰਨੇ ਦੀ ਕਾਲ ਦਿੱਤੀ ਸੀ ਤੇ ਇਹਨਾਂ ਨੇ ਥੋੜ੍ਹਾ ਜਿਹਾ ਚਲੋ ਟਾਈਮ ਲੈ ਲਿਆ ਵਿੱਚ ਵੀ ਤੁਹਾਡੇ ਕੰਮ ਹੋ ਜਾਣਗੇ, ਤੇ ਮੁੜ ਕੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਫੇਰ ਸਾਡੇ ਬੰਦਿਆਂ ਨੂੰ ਲਾਰਾ ਲੂਰੇ ਲਾ ਛੱਡੇ ਆ, ਜੋ ਕਿ ਕੰਮ ਕੋਈ ਵੀ ਨਹੀਂ ਉਹਨਾਂ ਦੇ ਵਿੱਚੋਂ ਕੀਤਾ। ਤੇ ਹੁਣ ਅੱਠ ਤਰੀਕ ਨੂੰ ਫੇਰ ਅਸੀਂ ਕਾਲ ਦੇ ਦਿੱਤੀ ਸੀ ਵੀ ਫਿਰ ਅੱਠ ਤਰੀਕ ਨੂੰ ਆਪਾਂ ਧਰਨਾ ਫੇਰ ਲਾਵਾਂਗੇ। ਹੁਣ ਕੁਛ ਚਿਰ ਵਾਸਤੇ ਇਹਨਾਂ ਨੂੰ ਵੇਖ ਲੈਂਦੇ ਆ, ਜੇ ਨਹੀਂ ਕੋਈ ਸਾਡਾ ਹੱਕ ਰਸੀ ਹੁੰਦੀ ਜਾਂ ਕੋਈ ਨਹੀਂ ਸਾਡੀ ਗੱਲ ਸੁਣਦਾ ਤੇ ਫਿਰ ਦੋਵੇਂ ਰੋਡ ਜਿਹੜੇ ਉਹ ਬਲੌਕ ਕਰ ਦਿਆਂਗੇ ਤੇ ਫੇਰ ਆਪੇ ਭੱਜੇ ਆਉਣਗੇ। ਅਜੇ ਤੱਕ ਤੇ ਮੈਨੂੰ ਯਾਦ ਇਹਨਾਂ ਦੇ ਕੰਨ ਤੇ ਜੂੰ ਨਹੀਂ ਕੋਈ ਸਰਕੀ।
ਆਹੋ, ਦੰਦ ਹੀ ਖੁਰਕਣ ਡੇ ਮੇਰੇ ਹਿਸਾਬ ਨਾਲ।
ਅਜੇ ਤੇ ਵੇਖਣ ਡਏ ਆ ਤੇ ਸੰਗਤ ਸਾਡੀ ਜਿਹੜੀ ਚਲੋ ਹੌਲੀ ਹੌਲੀ ਹੁਣ ਤੁਰੀ ਆਉਣੀ ਆ ਤੇ ਫਿਰ ਆਪੇ ਇਹਨਾਂ ਦੀਆਂ ਚੀਕਾਂ ਨਿਕਲ ਜਾਣੀਆਂ।
ਕੀ ਮੰਗ ਕੀ ਕਰਦੇ? ਮਸਲਾ ਕੀ ਸੀ ਪੂਰਾ ਤਾਂ ਮੰਗ ਕੀ ਕਰਦੇ ਹੋ?
ਮਸਲੇ ਸਾਡੇ ਮਸਲੇ ਸਾਡੇ ਚੇਅਰਮੈਨ ਸਾਹਿਬ ਦੇ ਸਾਰੇ ਧਿਆਨ 'ਚ ਆ ਜੀ। ਮੈਂ ਤੇ ਆਇਆ ਸੀ ਅੱਜ ਆ ਇੱਧਰ ਘੱਟ ਆਈਦਾ ਆ ਤਰਨਤਾਰਨ ਇਲਾਕੇ ਦੇ ਵਿੱਚ, ਇਹਨਾਂ ਦੇ ਸਾਰੇ ਧਿਆਨ ਦੇ ਵਿੱਚ ਆ। ਜੋ ਵੀ ਮਸਲੇ ਆ ਸਾਰੇ ਲਿਖਤੀ ਮਸਲੇ ਆ, ਕੋਈ ਜਿਹੜਾ ਮਸਲਾ ਵੀ ਜਿਹੜਾ ਆ ਸਾਰੇ ਅਸਲੀ ਮਸਲੇ ਆ, ਕੋਈ ਗਲਤ ਨਹੀਂ ਆਪਾਂ ਕਰਵਾਉਣ ਦੇ। ਜਿਹੜੇ ਗਲਤ ਮਲਤ ਮਸਲੇ ਹੁੰਦੇ ਉਹ ਤੇ ਕਰੀ ਜਾਂਦੇ ਆ ਲੋਕਾਂ ਕੋਲ ਪੈਸੇ ਲੈ ਲੈ ਕੇ, ਜਿਹੜੇ ਸਹੀ ਹੁੰਦੇ ਉਹ ਕਰਦੇ ਨਹੀਂ ਆ ਇਹ।
ਕੀ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਤੇ ਕਹਿੰਦੇ ਵੀ ਸਾਡੇ ਮਸਲੇ ਹੱਲ ਕਰ ਦੇਣ।
ਇਸ ਤੋਂ ਪਹਿਲਾਂ ਕਿਹਨੂੰ ਮਿਲੇ ਸੀ ਤੁਸੀਂ, ਕਿਹਨਾਂ ਨੂੰ?
ਇਸ ਤੋਂ ਪਹਿਲਾਂ ਐਸਐਸਪੀ ਸਾਹਿਬ ਨੂੰ ਮਿਲੇ ਆ ਜੀ, ਡੀਐਸਪੀ ਹੈੱਡਕੁਆਟਰ ਨੂੰ ਵੀ ਮਿਲੇ ਆ।
ਕੀ ਭਰੋਸਾ ਦਿੱਤਾ ਸੀ ਉਹਨਾਂ ਤੋਂ?
ਉਹਨਾਂ ਨੇ ਭਰੋਸਾ ਦਿੱਤਾ ਸੀ ਵੀ ਪੰਜ ਤਰੀਕ ਤੋਂ ਲੈ ਕੇ ਵੀ ਅੱਠ ਤਰੀਕ ਤੱਕ ਆਪਾਂ ਕਰ ਦਿਆਂਗੇ, ਜੇ ਅੱਠ ਤਰੀਕ ਤੇ ਨਾ ਕਰਾਂਗੇ ਤੇ ਫਿਰ ਤੁਸੀਂ ਆਪਣੀ ਮਰਜ਼ੀ ਕਰ ਲਿਓ। ਫਿਰ ਆਪਾਂ ਅੱਠ ਤਰੀਕ ਤੱਕ ਵੇਖਿਆ ਤੇ ਅੱਜ ਅੱਠ ਤਰੀਕ ਤੇ ਰਸਤਾ ਬਲੌਕ ਕਰ ਦੇਣ ਲੱਗੇ ਦੋ।
ਕੀ ਮਸਲਾ ਤੁਹਾਡਾ ਜਿਹੜਾ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਡੀਸੀ ਦਫ਼ਤਰ?
ਮਸਲਾ ਇਹਨਾਂ ਨੂੰ ਵੀਰ ਜੀ ਇੱਕ ਮੰਗ ਪੱਤਰ ਦਿੱਤਾ ਸੀ, ਉਹਨਾਂ ਦੇ ਵਿੱਚ ਲਿਖਿਆ ਸੀ ਇੱਕ ਖੈਰਦੀ ਤੋਂ ਮਨਪ੍ਰੀਤ ਸਿੰਘ ਉਹਨਾਂ ਦੇ, ਜਿਨ੍ਹਾਂ ਦਾ ਨਜਾਇਜ਼ ਨਾਂ ਕਿਸੇ ਨੇ ਰੰਜਿਸ਼ ਕਰਕੇ ਪਵਾਇਆ ਵਾ, ਇੱਕ ਉਹ ਮਸਲਾ ਜੇ, ਇੱਕ ਹੈਗਾ ਸੀ ਜੇ ਪਿੰਡ ਕੁੜੀ ਵਾਲਾ ਵੈਰੋਵਾਲ ਥਾਣੇ ਦਾ ਮਸਲਾ ਜੇ ਇੱਕ, ਉਹਦੇ ਵਿੱਚ ਵੀ ਕੁੜੀ ਤੋਂ ਨਜਾਇਜ਼ ਧੱਕੇ ਸ਼ਾਹੀ ਹੋਣ ਪਿੱਛੇ ਇਹ ਉਹਦੇ ਭਰਾ ਮੰਨ ਲਓ ਪ੍ਰਸ਼ਾਸਨ ਦੇ ਗਲ ਪਏ ਵੀ ਆ ਤੇ ਉਹਨਾਂ ਦੇ ਭਰਾਵਾਂ ਤੇ ਕਾਰਵਾਈ ਜਿਹੜੀ ਹੋ ਗਈ ਹੈ ਤੇ ਇਹਨਾਂ ਨੇ ਨਜਾਇਜ਼ ਉਹ ਕੁੜੀ ਤੇ ਵੀ ਨਾਲ ਕਾਰਵਾਈ ਕਰਕੇ ਉਹ 'ਤੇ ਵੀ ਪਰਚਾ ਕਰਵਾਤਾ ਜੇ। ਇੱਕ ਥਾਂ ਝਬਾਲ ਥਾਣੇ ਦਾ ਜੇ ਮੋਟਰਸਾਈਕਲ ਹੀ ਵੀਰ ਦਾ ਕਿਸੇ ਦਾ ਨਵਾਂ, ਉਹ ਇਹਨਾਂ ਨੇ ਲਿਆਂਦਾ ਨਜਾਇਜ਼ ਰੇਡ ਮਾਰ ਕੇ ਮੋਟਰਸਾਈਕਲ ਲਿਆਂਦਾ, ਹੁਣ ਤੇ ਵੀ ਸਾਡੇ ਕੋਲ ਮੋਟਰਸਾਈਕਲ ਹੈਗਾ ਜੀ, ਵਾਪਸ ਨਹੀਂ ਇਹਨਾਂ ਨੇ ਦਿੱਤਾ। ਇਹੋ ਸਾਡੀਆਂ ਮੰਗਾਂ ਜੀ।
ਤੇ ਇਸ ਸੰਬੰਧੀ ਅ- ਅਫਸਰਾਂ ਨੂੰ ਤੁਸੀਂ ਮਿਲੇ ਆ ਕੋਈ?
ਅਫਸਰਾਂ ਨਾਲ ਤਿੰਨ ਚਾਰ ਵਾਰ ਮੀਟਿੰਗ ਹੋ ਚੁੱਕੀ ਹੈ, ਐਸਪੀ ਹੈੱਡਕੁਆਟਰ ਸਾਹਿਬ, ਐਸਐਸਪੀ ਸਾਹਿਬ।
ਤੇ ਉਹਨਾਂ ਕੀ ਵਿਸ਼ਵਾਸਨ ਦਵਾਇਆ ਤੁਹਾਨੂੰ?
ਉਹਨਾਂ ਨੇ ਕਿਹਾ ਸੀ ਅਸੀਂ ਤਿੰਨਾਂ ਚੌਂ ਦਿਨਾਂ ਤੱਕ ਤੁਹਾਡੇ ਮਸਲੇ ਹੱਲ ਕਰਕੇ ਤੇ ਤੁਹਾਨੂੰ ਇਨਸਾਫ ਦਵਾ ਦਾਂਗੇ, ਪਰ ਅੱਜ ਅੱਠ ਤਰੀਕ ਹੋ ਗਈ ਹੈ, ਦੁਬਾਰਾ ਫਿਰ ਅਸੀਂ ਧਰਨੇ ਦੀ ਕਾਲ ਦੁਬਾਰਾ ਕੀਤੀ ਜੇ, ਪਰ ਉਹਨਾਂ ਨੇ ਕੋਈ ਕਾਰਵਾਈ ਕੀਤੀ ਨਹੀਂ। ਇਸ ਕਰਕੇ ਸਾਡੀ ਮੰਗ ਇਹੋ ਹੀ ਹੈ ਜੀ, ਸਾਡੇ ਮਸਲੇ ਹੱਲ ਕਰ ਦੇਣ, ਸਾਨੂੰ ਨਾ ਮੁਸੀਬਤ ਦਾ ਸਾਹਮਣਾ ਕਰਨਾ ਪਵੇ, ਨਾ ਇਹਨਾਂ ਨੂੰ ਕਰਨਾ ਪਵੇ।
ਹੁਣ ਕੀ ਮੰਗ ਤੁਹਾਡੀ?
ਨਹੀਂ ਤੇ ਫਿਰ ਅਸੀਂ ਅੱਜ ਆਏ ਹਾਂ, ਦੋਵੇਂ ਰੋਡ ਬੰਦ ਕਰ ਦਾਂਗੇ।
ਉਹ ਜੋ ਉਹਨਾਂ ਦੀਆਂ ਮੰਗਾਂ ਸੀ ਜੀ, ਉਹਨਾਂ ਦੀਆਂ ਇੱਕ ਤਾਂ ਮੰਗ ਹੈਗੀ ਸੀ ਕੋਈ ਕੈਂਡੀ ਦਾ ਮੁਕੱਦਮਾ ਦਰਜ ਹੈ, ਇੱਕ ਕੋਈ ਵੈਰੋਵਾਲ ਹੋਇਆ ਸੀ ਮੁਕੱਦਮਾ ਦਰਜ ਅ, ਲੜਕੀ ਦੇ ਇਹਨਾਂ ਦੀ ਤੇ ਉਹਨੂੰ ਵੈਰੀਫਾਈ ਕਰਵਾ ਲਾਂਗੇ ਜੀ। ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਜਿੰਨੀ ਜਲਦੀ ਜਲਦੀ ਉਹ ਕਰਵਾ ਦਿਆਂਗੇ, ਉਹਦਾ ਹੱਲ ਕਰਵਾ ਦਿਆਂਗੇ ਜੀ।
ਧਰਨਾ ਸਰ ਚੁਕਵਾ ਦੂੰਗਾ ਫਿਰ?
ਹਾਂਜੀ ਹਾਂਜੀ, ਇਹ ਇਹਨਾਂ ਨੂੰ ਕਿਹਾ ਵੀ ਆਮ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ, ਧਰਨਾ ਚੁੱਕ ਲੈਣ, ਉਹ ਚੁੱਕ ਲੈਣਗੇ ਜੀ।